ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੀ ਵੀਡੀਓ ਦਿਖਾਵਾਂਗੇ ਜਿਹਦੇ ਵਿੱਚ ਤੁਹਾਨੂੰ ਪਤਾ ਲੱਗ ਜੂ ਕਿ ਅਸਲ ਵਿੱਚ ਅਕਾਲ ਪੁਰਖ ਵਾਹਿਗੁਰੂ ਹੈ ਕਿੱਥੇ ਹੈ, ਸ਼ਬਦ ਵਿੱਚ ਆ ਜਾਂ ਇਹਨਾਂ ਦੇਹਧਾਰੀਆਂ ਪਖੰਡੀਆਂ ਦੇ ਵਿੱਚ ਆ। ਅਸਲ ਵਿੱਚ ਤੁਸੀਂ ਇਹਨਾਂ ਦੇਹਧਾਰੀ ਪਖੰਡੀਆਂ ਤੋਂ ਬਚੋ, ਇਹਨਾਂ ਕੋਲ ਪਖੰਡ ਦੇ ਸਿਵਾਏ ਕੁਝ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਇੱਕ ਨੂੰ ਸਤਿਕਾਰ ਦਿੱਤਾ, ਚਾਹੇ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ ਜਾਂ ਫਿਰ ਈਸਾਈ ਹੋਵੇ। ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਸ਼ਕਤੀ ਕੋਈ ਨਹੀਂ। ਆਓ ਹੁਣ ਇਹ ਵੀਡੀਓ ਦੇਖਦੇ ਹਾਂ, ਫਿਰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਆਰੇ ਸਰੋਤਿਓ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਭ ਤੋਂ ਮਾਫੀ ਮੰਗਣੀ ਚਾਹੁੰਦਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਅੰਗ ਦੀ ਵਿਆਖਿਆ ਤੋਂ ਬਾਅਦ ਇਹ ਕਾਰਜ ਵਿੱਚ ਵਿਚਾਲੇ ਹੀ ਛੱਡ ਦਿੱਤਾ। ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚ ਵਿਅਸਤ ਹੋਣ ਕਰਕੇ ਮੈਂ ਇਹਨੂੰ ਜਾਰੀ ਨਹੀਂ ਰੱਖ ਸਕਿਆ। ਪਰ ਅੱਜ ਅਚਾਨਕ ਜਦੋਂ ਮੈਂ ਆਪਣੀ ਇਸ ਵੀਡੀਓ, ਪਹਿਲੀ ਵੀਡੀਓ ਤੇ ਨਜ਼ਰ ਮਾਰੀ ਤੇ ਤੁਹਾਡੇ ਸਾਰਿਆਂ ਦੇ ਪਿਆਰ ਭਰੇ ਕਮੈਂਟ ਪੜ੍ਹ ਕੇ ਮੇਰਾ ਫਿਰ ਤੋਂ ਮਨ ਜਾਗ ਉੱਠਿਆ, ਤਾਂ ਦਿਲ ਨੇ ਕਿਹਾ ਕਿ ਦਿਨ ਦੇ ਵਿੱਚ ਅੱਧਾ ਪੌਣਾ ਘੰਟਾ ਕੱਢ ਕੇ ਥੋੜ੍ਹਾ ਬਹੁਤਾ ਸਮਾਂ ਇਸ ਕਾਰਜ ਤੇ ਲਾਇਆ ਜਾਵੇ। ਜੇ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵੀ ਮੈਂ ਇੱਕ ਵੀਡੀਓ ਕੰਪਲੀਟ ਕਰਕੇ ਪਾ ਸਕਾਂ ਤਾਂ ਤਾਂ ਵੀ ਇੱਕ ਬਹੁਤ ਵੱਡੀ ਉਪਲਬਧੀ ਹੋਵੇਗੀ। ਤਾਂ ਇਸੇ ਕਰਕੇ ਮੈਂ ਅੱਜ ਫੇਰ ਹਾਜ਼ਰ ਹਾਂ ਆਪਣੀ ਦੂਜੀ ਵੀਡੀਓ ਲੈ ਕੇ। ਹਾਲਾਂਕਿ ਇਸ ਵੀਡੀਓ ਦੇ ਵਿੱਚ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੂਜੇ ਅੰਗ ਦੀ ਵਿਆਖਿਆ ਨਹੀਂ ਕਰਾਂਗਾ। ਮੈਨੂੰ ਲੱਗਿਆ ਕਿ ਉਸ ਤੋਂ ਪਹਿਲਾਂ ਇੱਕ ਹੋਰ ਜ਼ਰੂਰੀ ਗੱਲ ਕਰਨੀ ਜ਼ਰੂਰੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਗ੍ਹਾ ਜਗ੍ਹਾ ਤੇ ਆਪਾਂ ਰੱਬ, ਪਰਮਾਤਮਾ, ਅਕਾਲ ਪੁਰਖ ਇੱਦਾਂ ਦੇ ਨਾਮ ਪੜ੍ਹਾਂਗੇ, ਸੁਣਾਂਗੇ। ਤਾਂ ਮੈਂ ਸੋਚਦਾ ਹਾਂ ਕਿ ਇਸ ਤੋਂ ਪਹਿਲਾਂ ਕਿ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਦੇ ਵਿੱਚ ਅੱਗੇ ਵਧੀਏ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਉਹ ਰੱਬ, ਉਹ ਪਰਮਾਤਮਾ, ਉਹ ਅਕਾਲ ਪੁਰਖ ਕੀ ਹੈ, ਸਾਡੇ ਗੁਰੂਆਂ ਨੇ ਕਿਸ ਸ਼ਕਤੀ ਨੂੰ ਅਕਾਲ ਪੁਰਖ ਮੰਨਿਆ, ਤਾਂ ਕਿ ਜੇ ਆਪਣੇ ਮਨ ਦੇ ਵਿੱਚ ਉਹਨੂੰ ਲੈ ਕੇ ਕੋਈ ਵੀ ਕਿਸੇ ਤਰ੍ਹਾਂ ਦਾ ਵਹਿਮ ਭਰਮ ਹੋਵੇ ਜਾਂ ਅਸੀਂ ਕੋਈ ਗਲਤ ਫਹਿਮੀ ਪਾਲੀ ਹੋਵੇ ਤਾਂ ਉਹ ਸ਼ੁਰੂਆਤ ਦੇ ਵਿੱਚ ਹੀ ਸਾਡੇ ਮਨਾਂ ਦੇ ਵਿੱਚੋਂ ਨਿਕਲ ਜਾਵੇ। ਕਿਉਂਕਿ ਆਪਾਂ ਅਕਸਰ ਵੇਖਦੇ ਹਾਂ ਕਿ ਲੋਕ ਪਰਮਾਤਮਾ ਅੱਗੇ ਅਰਦਾਸਾਂ ਕਰਦੇ ਨੇ ਕਿ ਹੇ ਪਰਮਾਤਮਾ, ਸਾਡਾ ਇਹ ਕੰਮ ਬਣ ਜਾਵੇ, ਜਾਂ ਪਰਮਾਤਮਾ ਨੂੰ ਕੋਸਦੇ ਵੀ ਨੇ ਜੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਗਲਤ ਕੰਮ ਹੋ ਜਾਵੇ। ਤਾਂ ਇਸ ਮਾਮਲੇ ਤੇ ਆਪਣੀ ਸੋਚ ਨੂੰ ਸਹੀ ਕਰਨਾ ਬਹੁਤ ਜ਼ਰੂਰੀ ਹੈ। ਕੀ ਸਾਨੂੰ ਵਾਕਈ ਲੱਗਦਾ ਹੈ ਕਿ ਇਸ ਬ੍ਰਹਿਮੰਡ ਦੇ ਵਿੱਚ ਅਜਿਹੀ ਕੋਈ ਸ਼ਕਤੀ ਹੈ ਜੋ ਸਾਡੀਆਂ ਇਹਨਾਂ ਦੁੱਖ ਤਕਲੀਫਾਂ ਨੂੰ ਸੁਣ ਰਹੀ ਹੈ, ਜੋ ਸਾਡੀਆਂ ਫਰਿਆਦਾਂ ਨੂੰ ਸੁਣ ਰਹੀ ਹੈ ਤੇ ਉਹਨਾਂ ਨੂੰ ਸੁਣ ਕੇ ਉਹਨਾਂ ਤੇ ਕੋਈ ਹੱਲ ਕੱਢੇਗੀ, ਉਹਦੇ 'ਚ ਤਾਂ ਆਪਣੀ ਮਦਦ ਕਰੇਗੀ?
ਤੇ ਕੀ ਇਹ ਉਹੀ ਸ਼ਕਤੀ ਹੈ ਜਿਸ ਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਾਰ-ਵਾਰ ਜ਼ਿਕਰ ਹੋਇਆ ਹੈ, ਜਿਹਦੀ ਮਹਿਮਾ ਸ੍ਰੀ ਗੁਰੂ ਨਾਨਕ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਸਾਰਿਆਂ ਨੇ ਕੀਤੀ ਹੈ? ਇਹਨਾਂ ਸਵਾਲਾਂ ਦੇ ਜਵਾਬ ਸਾਨੂੰ ਉਸ ਵੇਲੇ ਮਿਲਣੇ ਸ਼ੁਰੂ ਹੋ ਜਾਂਦੇ ਨੇ ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਤੇ ਸਮਝਣ ਲੱਗ ਜਾਂਦੇ ਹਾਂ। ਕਈ ਵਾਰ ਅਜਿਹਾ ਵੀ ਹੁੰਦਾ ਕਿ ਅਸੀਂ ਪੜ੍ਹ ਲੈਂਦੇ ਹਾਂ, ਸੁਣ ਲੈਂਦੇ ਹਾਂ, ਪਰ ਸਮਝਦੇ ਨਹੀਂ। ਜਦੋਂ ਅਸੀਂ ਸਮਝਣ ਲੱਗ ਜਾਂਦੇ ਹਾਂ ਤਾਂ ਉਸ ਵਕਤ ਸਾਡੇ ਇਹਨਾਂ ਸਵਾਲਾਂ ਦੇ ਜਵਾਬ ਸਾਨੂੰ ਮਿਲਣੇ ਸ਼ੁਰੂ ਹੋ ਜਾਂਦੇ ਨੇ। ਸਾਡਾ ਦਿਮਾਗ ਆ ਉਹ ਖੁੱਲ੍ਹਣਾ ਸ਼ੁਰੂ ਹੋ ਜਾਂਦਾ, ਸਾਡੀ ਸੋਚ ਵੱਡੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸਾਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਜਿਸ ਚੀਜ਼ ਨੂੰ, ਜਿਸ ਸ਼ਕਤੀ ਨੂੰ ਕਿਹਾ ਗਿਆ ਤੇ ਅਸੀਂ ਜਿਸ ਸ਼ਕਤੀ ਨੂੰ ਪਰਮਾਤਮਾ ਮੰਨਦੇ ਹਾਂ, ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੈ। ਮੈਂ ਇਹ ਤੇ ਨਹੀਂ ਕਹੂੰਗਾ ਕਿ ਬਹੁਤ ਜ਼ਿਆਦਾ ਫਰਕ ਹੈ, ਪਰ ਥੋੜ੍ਹਾ ਜਿਹਾ ਫਰਕ ਹੈ। ਫਰਕ ਇੱਥੇ ਪੈ ਜਾਂਦਾ ਹੈ ਕਿ ਅਸੀਂ ਉਹਦੇ ਤੋਂ ਕੀ ਐਕਸਪੈਕਟ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਉਸ ਸ਼ਕਤੀ ਦੀ ਮਹਿਮਾ ਕਰਨੀ, ਉਸ ਸ਼ਕਤੀ ਦੀ ਪ੍ਰਸ਼ੰਸਾ ਕਰਨੀ, ਉਹਦੀ ਪੂਜਾ ਪਾਠ ਕਰਨੀ ਬਣਦੀ ਹੈ, ਕਿਉਂਕਿ ਉਹ ਇੱਕ ਬਹੁਤ ਹੀ ਮਹਾਨ ਸ਼ਕਤੀ ਹੈ। ਸਾਇੰਸ ਅੱਜ ਤੱਕ ਵੀ ਉਸ ਸ਼ਕਤੀ ਤੱਕ ਨਹੀਂ ਪਹੁੰਚ ਸਕੀ। ਜੇ ਆਪਾਂ ਵੇਖੀਏ ਤਾਂ ਇਸ ਬ੍ਰਹਿਮੰਡ ਦੇ ਵਿੱਚ ਕੀ ਕੀ ਨਹੀਂ ਹੋ ਰਿਹਾ। ਹਰ ਰੋਜ਼ ਨਵੇਂ ਜੀਵ ਜੰਤੂ, ਨਵੇਂ ਪੌਦੇ ਪੈਦਾ ਹੋ ਰਹੇ ਨੇ। ਆਪਣੀ ਇਸ ਦੁਨੀਆ ਤੋਂ ਇਲਾਵਾ, ਆਪਣੀ ਇਸ ਧਰਤੀ ਤੋਂ ਇਲਾਵਾ ਬਹੁਤ ਵੱਡਾ ਬ੍ਰਹਿਮੰਡ ਹੈ, ਅਨੰਤ ਤੱਕ ਫੈਲਿਆ ਹੋਇਆ ਹੈ, ਕੋਈ ਅੰਤ ਨਹੀਂ ਹੈ ਇਸ ਦਾ। ਸਾਇੰਸ ਨੇ ਇਹਦੇ ਬਹੁਤ ਛੋਟੇ ਜਿਹੇ ਹਿੱਸੇ ਨੂੰ ਟਟੋਲਿਆ। ਤਾਂ ਉਹ ਹਿੱਸਾ, ਉਹ ਅਨੰਤ ਹਿੱਸਾ ਜਿਹਦੇ ਤੱਕ ਹਜੇ ਸਾਇੰਸ ਪਹੁੰਚ ਹੀ ਨਹੀਂ ਸਕੀ, ਉਹਦੇ ਵਿੱਚ ਕੀ ਕੀ ਹੋ ਰਿਹਾ ਹੋਣਾ, ਉਹਦੇ ਬਾਰੇ ਆਪਾਂ ਨੂੰ ਕੋਈ ਅੰਦਾਜ਼ਾ ਹੀ ਨਹੀਂ। ਤਾਂ ਉਹ ਸਭ ਕੁਝ ਕੌਣ ਕਰ ਰਿਹਾ ਹੈ? ਕੋਈ ਤੇ ਸ਼ਕਤੀ ਹੈ ਨਾ ਜਿਹੜੀ ਇਹ ਸਭ ਕੁਝ ਨੂੰ ਚਲਾ ਰਹੀ ਹੈ। ਧਰਤੀ ਦੇ ਉੱਤੇ ਪੈਦਾ ਹੋਈ ਹਰ ਛੋਟੀ ਤੋਂ ਛੋਟੀ ਚੀਜ਼ ਨੂੰ ਊਰਜਾ ਦੀ ਲੋੜ ਹੈ ਚੱਲਣ ਦੇ ਲਈ, ਕੋਈ ਵੀ ਕੰਮ ਕਰਨ ਦੇ ਲਈ। ਪਰ ਸਾਰੇ ਬ੍ਰਹਿਮੰਡ ਦੇ ਵਿੱਚ ਕਿੰਨੇ ਗ੍ਰਹਿ ਨੇ ਜਿਹੜੇ ਕਿ ਆਪਣੇ ਧੁਰਿਆਂ ਦੁਆਲੇ ਤੇ ਸੂਰਜ ਦੁਆਲੇ ਘੁੰਮ ਰਹੇ ਨੇ। ਉਹ ਅਨੰਤਾਂ ਸਾਲਾਂ ਤੋਂ ਲਗਾਤਾਰ ਘੁੰਮ ਰਹੇ ਨੇ, ਅੱਜ ਵੀ ਘੁੰਮ ਰਹੇ ਨੇ, ਅੱਗੇ ਵੀ ਘੁੰਮਦੇ ਰਹਿਣਗੇ। ਉਹਨਾਂ ਨੂੰ ਜੋ ਊਰਜਾ ਚਾਹੀਦੀ ਹੈ ਉਹ ਸਹੀ ਮਾਤਰਾ ਦੇ ਵਿੱਚ ਅਤੇ ਲਗਾਤਾਰ ਮਿਲ ਰਹੀ ਹੈ। ਤਾਂ ਸਵਾਲ ਬਣਦਾ ਕਿ ਕੌਣ ਪੈਦਾ ਕਰ ਰਿਹਾ ਉਹ ਊਰਜਾ? ਤਾਂ ਉਹ ਊਰਜਾ ਪੈਦਾ ਕਰਨ ਵਾਲੇ ਸ਼ਕਤੀ ਨੂੰ ਪਰਮਾਤਮਾ ਕਿਹਾ ਜਾਂਦਾ ਹੈ, ਉਹਨੂੰ ਅਕਾਲ ਪੁਰਖ ਕਿਹਾ ਜਾਂਦਾ ਹੈ। ਮੁਸਲਿਮ ਧਰਮ ਦੇ ਵਿੱਚ ਉਹਨੂੰ ਅੱਲਾ ਕਿਹਾ ਜਾਂਦਾ ਹੈ, ਹਿੰਦੂਆਂ ਦੇ ਵਿੱਚ ਉਹਨੂੰ ਭਗਵਾਨ ਕਿਹਾ ਜਾਂਦਾ ਹੈ। ਉਹ ਸ਼ਕਤੀ ਕਿੱਦਾਂ ਦੀ ਦਿਖਦੀ ਹੈ, ਇਹ ਅੱਜ ਤੱਕ ਕਿਸੇ ਨੇ ਨਹੀਂ ਦੇਖਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਸ ਸ਼ਕਤੀ ਦਾ ਅਹਿਸਾਸ ਹੋਇਆ, ਉਹਨਾਂ ਨੂੰ ਇੱਕ ਚੇਤਨਾ ਹੋਈ ਕਿ ਇਸ ਦੁਨੀਆ ਦੇ ਵਿੱਚ ਇੰਨਾ ਕੁਝ ਹੋ ਰਿਹਾ ਹੈ, ਕਿਹੜੀ ਉਹ ਸ਼ਕਤੀ ਹੈ ਜਿਹੜੀ ਇਹ ਸਭ ਕੁਝ ਕਰ ਰਹੀ ਹੈ। ਉਸ ਸ਼ਕਤੀ ਦੇ ਪ੍ਰਤੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਿਲ ਦੇ ਵਿੱਚ ਇੱਕ ਪਿਆਰ, ਇੱਕ ਪ੍ਰਸ਼ੰਸਾ ਪੈਦਾ ਹੋਈ। ਤਾਂ ਉਹਨਾਂ ਦੀ ਪ੍ਰਸ਼ੰਸਾ ਦੇ ਵਿੱਚ ਉਹਨਾਂ ਨੇ ਬਾਣੀ ਲਿਖਣੀ ਸ਼ੁਰੂ ਕੀਤੀ।
ਵਾਹਿਗੁਰੂ ਸ਼ਬਦ ਸਿੱਖੀ ਦੇ ਮੂਲ ਸ਼ਬਦਾਂ ਦੇ ਵਿੱਚੋਂ ਇੱਕ ਹੈ, ਜਿਹਦਾ ਕਿ ਆਪਾਂ ਬਹੁਤ ਜ਼ਿਆਦਾ ਇਸਤੇਮਾਲ ਕਰਦੇ ਹਾਂ। ਇਸ ਸ਼ਬਦ ਦੇ ਵਿੱਚ ਵੀ ਉਸ ਗੁਰੂ ਦੀ, ਉਸ ਸ਼ਕਤੀ ਦੀ ਪ੍ਰਸ਼ੰਸਾ ਕੀਤੀ ਗਈ ਹੈ ਕਿ ਵਾਹਿਗੁਰੂ, ਉਸ ਦੀ ਵਾਹ ਵਾਹ ਕੀਤੀ ਗਈ ਹੈ, ਕਿਉਂਕਿ ਉਹ ਵਾਕਿਆ ਹੀ ਅਨੰਤ ਪ੍ਰਸ਼ੰਸਾ ਦੇ ਯੋਗ ਹੈ, ਜੋ ਇਸ ਅਨੰਤ ਦੀਨ ਅਨੰਤ ਕਾਲੀਨ ਬ੍ਰਹਿਮੰਡ ਨੂੰ ਚਲਾ ਰਿਹਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਪੱਖ ਦੀ, ਕਿ ਆਪਾਂ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਉਹਨਾਂ ਤੋਂ ਕੁਛ ਮੰਗਦੇ ਹਾਂ ਕਿ ਹੇ ਪਰਮਾਤਮਾ ਮੈਨੂੰ ਆਹ ਦੇ ਦੇ, ਹੇ ਪਰਮਾਤਮਾ ਮੈਨੂੰ ਉਹ ਦੇ ਦੇ, ਮੈਨੂੰ ਇਸ ਮੁਸ਼ਕਲ ਦੇ ਵਿੱਚੋਂ ਕੱਢ ਲੈ ਜਾਂ ਮੈਨੂੰ ਇੱਕ ਹੋਰ ਸਫਲਤਾ ਦੇ ਦੇ। ਤੇ ਕਈ ਵਾਰ ਅਜਿਹਾ ਹੁੰਦਾ ਹੈ ਕਿ ਆਪਣੀਆਂ ਬਹੁਤ ਸਾਰੀਆਂ ਇੱਛਾਵਾਂ, ਬਹੁਤ ਸਾਰੀਆਂ ਉਹ ਅਰਦਾਸਾਂ ਪੂਰੀਆਂ ਵੀ ਹੋ ਜਾਂਦੀਆਂ ਨੇ। ਜਾਂ ਆਪਾਂ ਕਈ ਵਾਰ ਕੁਝ ਇਨਸਾਨਾਂ ਨੂੰ ਮਿਲਦੇ ਹਾਂ ਤੇ ਉਹ ਇਨਸਾਨ ਆਪਾਂ ਨੂੰ ਦੱਸਦੇ ਨੇ ਕਿ ਮੇਰੀ ਇਹ ਇੱਛਾ, ਮੈਂ ਇਹ ਅਰਦਾਸ ਕੀਤੀ ਸੀ ਫਲਾਨੇ ਗੁਰਦੁਆਰੇ ਦੇ ਵਿੱਚ ਜਾਂ ਫਿਰ ਫਲਾਨੇ ਬਾਬੇ ਅੱਗੇ, ਤੇ ਮੇਰੀ ਇਹ ਅਰਦਾਸ ਹੈ ਜਿਹੜੀ ਉਹ ਪੂਰੀ ਹੋ ਗਈ। ਤਾਂ ਆਪਾਂ ਸੋਚਦੇ ਹਾਂ ਕਿ ਯਾਰ ਮੈਂ ਵੀ ਉੱਥੇ ਜਾ ਕੇ ਅਰਦਾਸ ਕਰ ਲਵਾਂ, ਖਬਰੇ ਮੇਰੀ ਵੀ ਪੂਰੀ ਹੋ ਜਾਵੇ। ਤਾਂ ਇਸ ਸਾਰੀ ਚੀਜ਼ ਦੇ ਪਿੱਛੇ ਦੋਸਤੋ ਇੱਕ ਸਾਇੰਸ ਹੈ। ਆਪਣੇ ਗੁਰੂ ਸਾਹਿਬਾਨਾਂ ਨੇ ਉਸ ਸਾਇੰਸ ਨੂੰ ਇੱਕ ਧਾਰਮਿਕ ਰੂਪ ਦੇ ਕੇ ਇੱਕ ਬਾਣੀ ਦੇ ਰੂਪ ਦੇ ਵਿੱਚ ਉਹ ਉਹਦੀ ਰਚਨਾ ਕਰ ਦਿੱਤੀ ਤੇ ਸਾਇੰਸ ਨੇ ਇਹਨੂੰ ਲਾਅ ਆਫ ਅਟਰੈਕਸ਼ਨ ਦੇ ਨਾਮ ਨਾਲ ਸੰਬੋਧਿਤ ਕਰ ਦਿੱਤਾ। ਇਹ ਸਾਇੰਸ, ਇਹ ਚੀਜ਼ ਅਸਲ 'ਚ ਕੰਮ ਕਿੱਦਾਂ ਕਰਦੀ ਹੈ? ਇਹ ਕੰਮ ਇਸ ਤਰ੍ਹਾਂ ਕਰਦੀ ਹੈ ਕਿ ਜਦੋਂ ਆਪਾਂ ਇੱਕ ਦ੍ਰਿੜ ਇਰਾਦੇ ਤੇ ਦ੍ਰਿੜ ਵਿਸ਼ਵਾਸ ਦੇ ਨਾਲ ਕੁਛ ਵੀ ਚੀਜ਼ ਨੂੰ ਮੰਗਦੇ ਹਾਂ, ਕਿਸੇ ਚੀਜ਼ ਦੀ ਇੱਛਾ ਕਰਦੇ ਹਾਂ, ਤਾਂ ਉਹਦੇ ਨਾਲ ਆਪਣੇ ਦਿਮਾਗ ਦੇ ਵਿੱਚ ਕੁਝ ਅਜਿਹੀਆਂ ਤਰੰਗਾਂ ਪੈਦਾ ਹੁੰਦੀਆਂ ਨੇ। ਉਹ ਤਰੰਗਾਂ ਦੇ ਨਾਲ ਆਪਣਾ ਦਿਮਾਗ ਜਿਹੜਾ ਹੈ ਉਸ ਚੀਜ਼ ਦੇ ਉੱਤੇ ਫੋਕਸ ਕਰਦਾ ਰਹਿੰਦਾ ਹੈ, ਆਪਣਾ ਧਿਆਨ ਉਸ ਚੀਜ਼ 'ਤੇ ਕੇਂਦਰਿਤ ਰਹਿੰਦਾ ਹੈ। ਪਰ ਅਜਿਹਾ ਹੁੰਦਾ ਤਾਂ ਹੀ ਹੈ ਜੇ ਆਪਣਾ ਇਰਾਦਾ ਦ੍ਰਿੜ ਹੋਵੇ। ਤਾਂ ਜਦੋਂ ਆਪਣਾ ਧਿਆਨ ਇੱਕੇ ਚੀਜ਼ ਦੇ ਉੱਤੇ ਕੇਂਦਰਿਤ ਰਹਿੰਦਾ ਹੈ ਤਾਂ ਆਪਣੇ ਦਿਮਾਗ ਦੇ ਵਿੱਚ ਨਵੇਂ-ਨਵੇਂ ਵਿਚਾਰ ਆਉਂਦੇ ਨੇ, ਨਵੇਂ ਆਈਡੀਆਜ਼ ਆਉਂਦੇ ਨੇ ਕਿ ਇਸ ਮੁ- ਮੁਸ਼ਕਿਲ ਦੇ ਵਿੱਚੋਂ ਕਿੱਦਾਂ ਨਿਕਲਿਆ ਜਾਵੇ। ਤਾਂ ਉਹਨਾਂ ਵਿਚਾਰਾਂ ਨੂੰ ਵਰਤ ਕੇ ਅਸੀਂ ਉਸ ਮੁਸ਼ਕਿਲ ਦੇ ਵਿੱਚੋਂ ਨਿਕਲ ਵੀ ਜਾਂਦੇ ਹਾਂ ਤੇ ਸਫਲਤਾ ਪ੍ਰਾਪਤ ਵੀ ਕਰ ਲੈਂਦੇ ਹਾਂ। ਤੇ ਗੱਲ ਕਿੱਥੇ ਮੁੱਕਦੀ ਹੈ? ਦ੍ਰਿੜ ਇਰਾਦੇ ਤੇ। ਆ ਤਾਂ ਦ੍ਰਿੜ ਇਰਾਦਾ ਕਿੱਥੇ ਪੈਦਾ ਹੁੰਦਾ? ਆਪਣੇ ਮਨ ਅੰਦਰ। ਤੇ ਜੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਮੰਨੀਏ ਤਾਂ ਪਰਮਾਤਮਾ ਵੀ ਆਪਣੇ ਮਨ ਦੇ ਅੰਦਰ ਹੈ, ਆਪਣੇ ਸਰੀਰ ਦੇ ਕਣ ਕਣ ਦੇ ਵਿੱਚ ਪਰਮਾਤਮਾ ਹੈ। ਆਪਣੇ ਸਰੀਰ ਹੀ ਨਹੀਂ, ਪੂਰੀ ਸ੍ਰਿਸ਼ਟੀ ਦੇ ਕਣ ਕਣ ਦੇ ਵਿੱਚ ਪਰਮਾਤਮਾ ਹੈ। ਇੱਥੇ ਮੈਂ ਇੱਕ ਹੋਰ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਆਪਾਂ ਕਹਿ ਦਿੰਦੇ ਹਾਂ ਕਿ ਉਹਦੀ ਮਰਜ਼ੀ ਦੇ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ, ਉਹਦੀ ਜਾਣੀ ਕਿ ਉਸ ਪਰਮਾਤਮਾ ਦੀ ਮਰਜ਼ੀ ਦੇ ਬਿਨਾਂ ਪੱਤਾ ਵੀ ਨਹੀਂ ਹਿਲਦਾ। ਤਾਂ ਕਈ ਸਾਇੰਸਦਾਨ ਲੋਕ ਇਸ ਚੀਜ਼ ਨੂੰ ਆਰਗਿਊ ਕਰਦੇ ਆ, ਇਸ ਚੀਜ਼ ਨੂੰ ਵਿਰੋਧ ਕਰਦੇ ਆ ਕਿ ਇੱਦਾਂ ਕਿੱਦਾਂ ਹੋ ਸਕਦਾ ਹੈ, ਪੱਤੇ ਤਾਂ ਹਵਾ ਨਾਲ ਹਿਲਦੇ ਆ। ਪਰ ਇਹ ਸਵਾਲਾਂ ਦਾ ਜਿਹੜਾ ਸਿਲਸਿਲਾ ਵੱਧਦਾ ਹੀ ਜਾਏਗਾ ਕਿ ਹਵਾ ਕੌਣ ਚਲਾਉਂਦਾ ਹੈ।
ਤਾਂ ਇਸ ਤਰ੍ਹਾਂ ਇਹ ਚੀਜ਼ ਸਾਬਿਤ ਹੁੰਦੀ ਹੈ ਕਿ ਸ੍ਰਿਸ਼ਟੀ ਦੇ ਕਣ ਕਣ ਦੇ ਵਿੱਚ ਪਰਮਾਤਮਾ ਹੈ। ਇੱਕ ਛੋਟੀ ਤੋਂ ਛੋਟੀ ਚੀਜ਼ ਵੀ ਉਹਦੇ ਹੁਕਮ ਨਾਲ ਹੀ ਚੱਲਦੀ ਹੈ। ਪਰ ਉਹ ਸ਼ਕਤੀ ਕਿੱਥੇ ਹੈ, ਕਿੱਦਾਂ ਦੀ ਦਿਖਦੀ ਹੈ, ਇਹ ਅੱਜ ਤੱਕ ਨਾ ਕਿਸੇ ਨੇ ਦੇਖਿਆ ਤੇ ਸ਼ਾਇਦ ਨਾ ਹੀ ਕੋਈ ਦੇਖ ਪਾਵੇ। ਤੇ ਹੁਣ ਮੇਰਾ ਖਿਆਲ ਹੈ ਕਿ ਵੀਡੀਓ ਕੁਝ ਜ਼ਿਆਦਾ ਲੰਬੀ ਹੁੰਦੀ ਜਾ ਰਹੀ ਹੈ, ਤਾਂ ਆਪਾਂ ਇਸ ਚੀਜ਼ ਨੂੰ ਇੱਥੇ ਹੀ।
ਸੀ ਉਸ ਪਰਮਾਤਮਾ ਦਾ ਪਤਾ, ਉਸ ਪਰਮਾਤਮਾ ਦਾ ਐਡਰੈਸ ਕਿ ਉਹ ਰਹਿੰਦਾ ਕਿੱਥੇ ਹੈ, ਕਿ ਉਸ ਦਾ ਭੇਦ ਕੋਈ ਜਾਣ ਸਕਦਾ? ਕਈਆਂ ਨੇ ਜਾਣਨ ਦੀ ਕੋਸ਼ਿਸ਼ ਕਰੀ, ਪਰ ਉਹ ਆਪਣਾ ਭੇਦ ਭੁੱਲ ਗਏ। ਪਰਮਾਤਮਾ ਨੂੰ ਜੇ ਲੱਭਣਾ, ਆਪਣੇ ਅੰਦਰ ਲੱਭੋ, ਜੇ ਲੱਭਣਾ ਸ਼ਬਦ ਗੁਰੂ ਦੇ ਵਿੱਚ ਲੱਭੋ, ਕਿਉਂਕਿ ਪਖੰਡੀ ਦੇਹਧਾਰੀਆਂ ਨੇ ਸਾਨੂੰ ਕੁਛ ਨਹੀਂ ਦੇਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਇਸ ਤੋਂ ਵੱਡਾ ਨਾ ਕੋਈ ਗੁਰੂ ਹੈ ਤੇ ਨਾ ਕੋਈ ਹੋਵੇਗਾ, ਕਿਉਂਕਿ ਸ਼ਬਦ ਹਮੇਸ਼ਾ ਸੱਚ ਰਹਿੰਦਾ ਤੇ ਸ਼ਬਦ ਨੇ ਸੱਚ ਹੀ ਰਹਿਣਾ। ਹੋ ਸਕਦਾ ਸ਼ਬਦ ਗੁਰੂ ਦੀ ਬੰਦਗੀ ਕਰੋ ਤੇ ਹੋ ਸਕਦਾ ਇਸ ਤੋਂ ਬਿਹਤਰ ਤੁਹਾਨੂੰ ਕੁਛ ਮਿਲ ਜਾਵੇ। ਦੇਹਧਾਰੀਆਂ ਪਖੰਡੀਆਂ ਦੇ ਡੇਰਿਆਂ ਦੇ ਵਿੱਚ ਜਾ ਕੇ ਜਾਂ ਚੋਲੇ ਵਾਲਿਆਂ ਨੂੰ ਸਿਰ ਨਿਵਾ ਕੇ ਕੁਛ ਨਹੀਂ ਹੋਣਾ। ਜਿੰਨਾ ਚਿਰ ਤੁਸੀਂ ਗੁਰੂ ਘਰ ਗੁਰੂ ਘਰ ਜਾਂ ਗੁਰੂ ਘਰ ਗ੍ਰੰਥ ਸਾਹਿਬ ਦੇ ਲੜ ਨਹੀਂ ਲੱਗਦੇ, ਓਨਾ ਚਿਰ ਤੁਹਾਨੂੰ ਸਕੂਨ ਨਹੀਂ ਮਿਲੂ। ਸੋ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਦੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।